ਦੀ ਅਗਲੀ ਪ੍ਰੈਸ ਕਾਨਫਰੰਸ ਹਾਰੇ ਕੀ ਮੈਂ ਖੁਦਾ ਦਾ ਦਾਸ ਪੌਲ ਸੁਖਬਲ ਰਾਣਾ ਔਰ ਮੈਂ ਸਰਵ ਸ਼ਕਤੀਮਾਨ ਖੁਦਾਵੰਦ ਅਧੰਵਾਦ ਕਰਦਾ ਅ ਕਿਉਂਕਿ ਅਸੀਂ ਇੱਕ ਅੱਜ ਕਮੇਟੀ ਦਾ ਸੰਗਠਨ ਕੀਤਾ ਜਿਹਦਾ ਨਾਮ ਆ ਵਰਲਡ 크੍ਰਿਸਚਨ ਫੋਕਸ ਕਮੇਟੀ ਇਸ ਕਮੇਟੀ ਦਾ ਬਣਨ ਦਾ ਮਕਸਦ ਆ ਪੂਰੀ ਦੁਨੀਆ ਦੇ ਉੱਪਰ ਜਿਹੜੇ ਸੇਵਕ ਲੋਕ ਨੇ ਜਿ ਸਾਡੀਆਂ ਸੇਵਕਾਆਂ ਨੇ ਉਹਨਾਂ ਨੂੰ ਇੱਕ ਅੱਛੀ ਸਪੋਰਟ ਕਰਨਾ ਪੋਲਿਟਿਕਲ ਕਿਉਂਕਿ ਸਾਰੇ ਮੇਰੇ ਨਾਲ ਜਿਹੜੀ ਕ੍ਰਿਸਚਨ ਲੀਡਰਸ਼ਿਪ ਬੈਠੀ ਆ ਇਹ ਸਾਰੀ ਇਸ ਲਈ ਬੈਠੀ ਆ ਤਾਂ ਕਿ ਅਸੀਂ ਜਿਹੜੇ ਸਾਡੇ ਸੇਵਕ ਲੋਕ ਨੇ ਔਰ ਬੜੇ ਨਿਹਦਰੋ ਕੇ ਔਰ ਬੜੇ ਸ਼ਾਂਤਮਈ ਤਰੀਕੇ ਨਾਲ ਜਿਹੜਾ ਪ੍ਰਭੂ ਯਿਸੂ ਮਸੀਹ ਦੀ ਸਾਨੂੰ ਆਗਿਆ ਆ ਉਹਨਾਂ ਦਾ ਪ੍ਰਚਾਰ ਕਰਨ ਦੀ ਉਹਨੂੰ ਅੱਛੇ ਤਰੀਕੇ ਨਾਲ ਕਰਨ ਇਸ ਲਈ ਇਸ ਕਮੇਟੀ ਦਾ ਸੰਗਠਨ ਹੋਇਆ ਬਾਕੀ ਠੀਕ ਹੈ ਨੇ ਮੈਂਬਰ ਇਹ ਕਿੰਨੇ ਮੈਂਬਰ ਦੀ ਕਮੇਟੀ ਬਣਾਈ ਆ ਸ਼ੁਰੂਆਤ ਚ ਤਾਂ 11 ਮੈਂਬਰ ਹੀ ਆ ਪਰ ਬਾ ਸਿਟੀ ਸਿਟੀ ਸਟੇਟ ਸਟੇਟ ਹਰ ਹਰ ਤਰੀਕੇ ਨਾਲ ਕੰਟਰੀ ਕੰਟਰੀ ਅ ਜਿਵੇਂ ਵੀ ਸਾਡੇ ਜਿਹੜੇ ਸਮਾਜਿਕ ਮੁੱਦੇ ਨੇ ਜਾਂ ਜਿਹੜੇ ਸਾਡੇ 크੍ਰਿਸਚੀਅਨਸ ਦੇ ਨਾਲ ਅ ਮਿਨੋਰਟੀ ਵਿੱਚ ਪ੍ਰੇਸ਼ੀਅਨਿਟੀ ਹੋਣ ਦੇ ਕਾਰਨ ਸਰਕਾਰਾਂ ਦੂਜੇ ਤੀਜੇ ਸਾਨੂੰ ਪਿਛੇ ਰੱਖਦੇ ਨੇ ਸਾਡੇ ਬਹੁਤ ਸਾਰੇ ਸਮਾਜ ਦੇ ਮਸਲੇ ਨੇ ਉਹਨਾਂ ਠੀਕ ਹੈ ਜੀ ਬੇਟੀਆਂ ਬਹੁਤ ਬੰਦੀਆਂ ਆਈਆਂ ਨੇ ਪਹਿਲਾਂ ਤੋਂ ਵੀ ਪਹਿਲਾਂ ਵੀ ਬੜੀਆਂ ਨੇ ਹੁਣ ਵੀ ਬੰਦੀਆਂ ਨੇ ਪਰ ਕਿਵੇਂ ਲੱਗਦਾ ਤੁਹਾਨੂੰ ਕਿ ਜਿਹੜੀ ਤੁਸੀਂ ਕਮੇਟੀ ਬਣਾਈ ਆ ਉਹ ਜਿਹੜੀਆਂ ਸਮਾਜਿਕ ਜਿਹੜੇ ਕੰਮ ਨਹੀਂ ਹੋ پا ਰਹੇ ਜਿੰਨੀਆਂ ਵਿੱਚ ਇੱਥੇ ਬੰਦੀਆਂ ਬਣੀਆਂ ਕੀ ਲੱਗਦਾ ਤੁਹਾਨੂੰ ਕਿ ਕਿਤੇ ਨਾ ਕਿਤੇ ਕਮੀ ਸੀ ਜੋ ਤੁਹਾਨੂੰ ਇੱਕ ਨਵੀਂ ਕਮੇਟੀ ਦਾ ਆਗਾਜ਼ ਕਰਨਾ ਪਿਆ ਨਹੀਂ ਇੰਦਾ ਨਹੀਂ ਹੈ ਜਿਵੇਂ ਜੋ ਵੀ ਕਮੇਟੀਆਂ ਕੰਮ ਕਰ ਰਹੀਆਂ ਨੇ ਉਹ ਆਪਣੇ ਲੈਵਲ ਤੇ ਕੰਮ ਕਰ ਰਹੀਆਂ ਨੇ ਜੋ ਪ੍ਰਭੂ ਦੀ ਸਾਨੂੰ ਅਗਵਾਈ ਕੀਤੀ ਹੈ ਅਸੀਂ ਇੱਕ ਆਪਣੇ ਲੈਵਲ ਤੇ ਜੋ ਸਾਨੂੰ ਠੀਕ ਲੱਗਾ ਕਿ ਸਾਨੂੰ ਆਪਣੀ ਕੌਮ ਲਈ ਕਮਿਊਨਿਟੀ ਲਈ ਆਪਣੀ ਸਮਾਜ ਲਈ ਕਰਨਾ ਚਾਹੀਦਾ ਹੈ ਅਸੀਂ ਉਸ ਲੈਵਲ ਦੇ ਉੱਪਰ ਇਸ ਕੰਮ ਨੂੰ ਕਰਨ ਦੇ ਲਈ ਇਸ ਕਮੇਟੀ ਨੂੰ ਬਣਾਉਣਾ ਬੈਠਾ ਸਾਨੂੰ ਪਹਿਲ ਦੇ ਆਧਾਰ ਦੇ ਉੱਤੇ ਤੁਸੀਂ ਕਿਹੜੇ-ਕਿਹੜੇ ਕੰਮ ਜਿਹੜੇ ਕਰਨੇ ਚਾਹੋ ਆ ਇਹ ਸਾਰੇ ਬਾਕੀ ਚੀਜ਼ਾਂ ਤੁਹਾਨੂੰ ਕ੍ਰਿਸ਼ਨ ਲੀਡਰਸ਼ਿਪ ਦੱਸੇਗੀ ਕਿਉਂਕਿ ਮੈਂ ਆਪਣੇ ਲੈਵਲ ਤੇ ਤੁਹਾਨੂੰ ਦੱਸ ਦਿੱਤਾ ਕਿ ਇਸ ਕਮੇਟੀ ਦਾ ਅਸੀਂ ਸੰਗਠਨ ਕੀਤਾ ਹੈ ਨਿਰਮਾਣ ਕੀਤਾ ਹੈ ਬਾਕੀ ਇਹ ਕ੍ਰਿਸ਼ਨ ਲੀਡਰਸ਼ਿਪ ਤੁਹਾਨੂੰ ਦੱਸੇਗੀ ਜੋਨ ਕੋਟਲੀ ਸਭ ਤੋਂ ਪਹਿਲੇ ਉਸ ਸੱਚਾ ਜ਼ਿੰਦਾ ਪਰਮੇਸ਼ਵਰ ਜੀ ਦਾ ਧੰਨਵਾਦ ਕਰਦਾ ਜਿਸ ਪਰਮੇਸ਼ਵਰ ਨੇ ਅੱਜ ਤੱਕ ਤੁਹਾਨੂੰ ਤੇ ਮੈਨੂੰ ਸੰਭਾਲ ਕੇ ਰੱਖਿਆ ਔਰ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਹਾਂ ਅਪੋਸਟਲ ਪੌਲ ਸੁਖਪਾਲਾਣਾ ਚਰਚ ਮਿਨਿਸਟਰੀ ਦਾ ਔਰ ਅਪੋਸਟਲ ਸੁਖਪਾਲਾਣਾ ਜੀ ਦਾ ਜਿਹੜੇ ਹਮੇਸ਼ਾ ਹੀ ਸ਼ਾਨਾ ਮਸ਼ਾਨਾ ਟਾਈਮ ਟੂ ਟਾਈਮ ਸਾਨੂੰ ਗਾਈਡ ਕਰਦੇ ਰਹਿੰਦੇ ਨੇ ਕਿ ਜਿੱਥੇ ਅਸੀਂ ਧਾਰਮਿਕ ਸੇਵਾ ਕਰ ਰਹੇ ਹਾਂ ਉੱਥੇ ਸਾਡਾ اخਲਾਕੀ ਫਰਜ਼ ਵੀ ਬਣਦਾ ਹੈ ਇਹ ਆਪਣੇ ਮਸੀਹੀ ਸਮਾਜ ਦੀਆਂ ਕਦਰਾਂ ਕੀਮਤਾਂ ਨੂੰ ਬਿਲਕੁਲ ਧਿਆਨ ਦੇ ਵਿੱਚ ਰੱਖਿਆ ਜਾਵੇ। ਔਰ ਮੈਂ ਇੱਕ ਬੜੇ ਗੱਲ ਬਫ ਅਫਸੋਸ ਦੇ ਨਾਲ ਕਰਨੀ ਚਾਹੁੰਦਾ ਹੈ ਕਿ ਬੀਤੇ ਦਿਨਾਂ ਦੇ ਵਿੱਚ ਜਵੇਂ ਛਤੀਸਗੜ ਦੇ ਵਿੱਚ ਜਿਹੜਾ ਇੱਕ ਬਹੁਤ ਹੀ ਦਿਲ ਨੂੰ ਬਲੁੰਦਰ ਦੇਣ ਵਾਲਾ ਇੱਕ ਹਾਸਾ ਜਿਹੜਾ ਆਪ ਸਭ ਦੇ ਧਿਆਨ ਵਿੱਚ ਆਇਆ ਜਿੱਤੇ ਕਿ ਸਾਡੀਆਂ ਨੰਸ ਦੇ ਨਾਲ ਬਹੁਤ ਹੀ ਬੇਹੁਰਮਤੀ ਕੀਤੀ ਗਈ, ਬਹੁਤ ਹੀ ਉਹਨਾਂ ਦੀ ਇੱਜ਼ਤ ਨੂੰ ਖਰਾਬ ਕੀਤਾ ਗਿਆ ਔਰ ਝੂਠੇ ਕੇਸ ਦੇ ਅੰਦਰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਇਤੇ ਹੀ ਬਸ ਨਹੀਂ ਇਹਦੇ ਤੁਹਾਨੂੰ ਇਹ ਜਿਹੜੀ ਤਾਜ਼ਾ ਤਰੀਨ ਘਟਨਾ ਦੱਸ ਰਿਹਾ ਇਸ ਤੋਂ ਅਗਰ ਪਿੱਛੇ ਚਲੇ ਜਾਂਦੇ ਹੋ ਤੇ ਉੱਚੇ ਯੂਪੀ ਬਿਹਾਰ ਮਹਾਰਾਸ਼ਟra ਮਧਿਆਪਰਦੇਸ਼ ਪੂਰੇ ਸਮੂਚੇ ਭਾਰਤ ਦੇਸ਼ ਦੇ ਅੰਦਰ ਹੀ ਮਸੀਹੀ ਲੋਕਾਂ ਉਪਰ ਬਹੁਤ ਹੀ ਤਸ਼ੱਦਦ ਕੀਤਾ ਜਾ ਰਿਹਾ ਹੈ ਝੂਠੇ ਕੇਸਾਂ 'ਚ ਫਸਾਇਆ ਜਾ ਰਿਹਾ ਜਦ ਕਿ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਜਿਹੜਾ ਸੰਵਿਧਾਨ ਲਿਖਿਆ ਆ ਉਹਦੇ ਵਿੱਚ ਹਰ ਇੱਕ ਨੂੰ ਇਹ ਹੱਕ ਹੈ ਅਧਿਕਾਰ ਹੈ ਕਿ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਜਿਹੜਾ ਆ ਉਹ ਖੁੱਲ੍ਹ ਦੇਲੀ ਦੇ ਨਾਲ ਕਰ ਸਕਦਾ ਪਰ ਉਸ ਜੜੀਆਂ ਦੇਸ਼ ਨੂੰ ਜਿਹੜਾ ਟੋਟੇ ਟੋਟੇ ਕਰਨ ਵਾਲੀਆਂ ਤਾਕਤਾਂ ਜਿਹੜੀਆਂ ਉਹ ਹਮੇਸ਼ਾ ਮਸੀਹ ਭਾਈਚਾਰੇ ਦੇ ਨਾਲ ਧੱਕਾਸ਼ਾਹੀ ਕਰਦੀਆਂ ਨੇ ਭਾਵੇਂ ਕਿ ਸਾਡੇ ਮਸੀਹ ਸਮਾਜ ਦੇ ਅੰਦਰ ਹੋਰ ਵੀ ਜੜੀਆਂ ਆਰਗੇਨਾਈਜੇਸ਼ਨਸ ਕੰਮ ਕਰ ਰਹੀਆਂ ਨੇ ਕਿਉਂਕਿ ਜਿਵੇਂ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਫਸਲ ਤਾਂ ਬਥੇਰੀ ਹੈ ਬਾੜੇ ਥੋੜੇ ਨੇ ਸੋ ਇਸ ਕਰਕੇ ਪ੍ਰਭੂ ਦੀ ਆਤਮਾ ਨੇ ਅਪੋਸਲ ਜੀ ਦੇ ਧਿਆਨ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਆਂਦਾ ਕਿ ਕਿਉਂ ਨਾ ਇੱਕ ਕਮੇਟੀ ਦਾ ਗਠਨ ਕੀਤਾ ਜਾਵੇ ਜਿਹਦੇ ਵਿੱਚ ਜਿੱਥੇ-ਜਿੱਥੇ ਕਿਤੇ ਮਸੀਹ ਭਾਈਚਾਰੇ ਦੇ ਨਾਲ ਪਰਸੀਕਿਊਸ਼ਨ ਹੁੰਦਾ ਜ਼ਿਆਤੀ ਹੁੰਦੀ ਹੈ ਤੱਕੇਸ਼ਾਈ ਹੁੰਦੀ ਹੈ ਉੱਥੇ ਹੀ ਇਨਸਾਫ ਲੈਣ ਵਾਸਤੇ ਅਸੀਂ ਉੱਥੇ ਜਿਹੜੇ ਆ ਹਮੇਸ਼ਾ ਚਟਾਨ ਵਾਂਗ ਖੜੇ ਹੋਈਏ ਤੋਂ ਮੈਂ ਪਰਮੇਸ਼ਵਰ ਜੀ ਦਾ ਧੰਨਵਾਦ ਕਰਦਾ ਉੱਥੇ ਅਪੋਸਟਲ ਜੀ ਦਾ ਵੀ ਧੰਨਵਾਦ ਕਰਦਾ ਔਰ ਧੰਨਵਾਦ ਕਰਦਾ ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਮਿਸ਼ਨਾਂ ਦੇ ਡਿਨੋਮੀਨੇਸ਼ਨ ਦੇ ਸਾਰੇ ਬਿਸ਼ਪ ਸਾਹਿਬਾਨ ਫਾਦਰ ਸਾਹਿਬਾਨ ਪਾਸਟਰ ਸਾਹਿਬਾਨ ਪਾਦਰੀ ਸਾਹਿਬਾਨ ਔਰ ਉਹਨਾਂ ਦੇ ਨਾਲ-ਨਾਲ ਸਾਡੇ ਸਮਾਜਿਕ ਲੀਡਰ ਸਾਰੇ ਇਕੱਠੇ ਹੋਏ ਨੇ ਰਾਜਨੀਤਿਕ ਲੀਡਰ ਸਾਰੇ ਇਕੱਠੇ ਹੋਏ ਨੇ ਸੋ ਇਸੋ ਇਹ ਇਹ ਸਾਨੂੰ ਬਲ ਮਿਲਦਾ ਹੈ ਤਾਕਤ ਮਿਲਦੀ ਹੈ ਕਿ ਇਕਤਾ ਦੇ ਵਿੱਚ ਹੀ ਬਲ ਹੈ ਅੱਜ ਇਹਨਾਂ ਦੀ ਸਮੂਚੀ ਇਕਤਾ ਵੇਖ ਕੇ ਕਿਉਂਕਿ ਇਹਨਾਂ ਸਾਰਿਆਂ ਨੇ ਸਾਡੇ ਵਾਸਤੇ ਪ੍ਰੇਰ ਵੀ ਕੀਤੀ ਹੈ ਕਿਉਂਕਿ ਜਿਹੜਾ ਕੰਮ ਪ੍ਰੇਰ ਦੇ ਨਾਲ ਸ਼ੁਰੂ ਹੁੰਦਾ ਅਰਦਾਸ ਦੇ ਨਾਲ ਸ਼ੁਰੂ ਹੁੰਦਾ ਉਹ ਹਮੇਸ਼ਾ ਕਾਮਯਾਬੀ ਤੱਕ ਜਾਂਦਾ ਹੈ ਸੋ ਮੈਂ ਅੱਜ ਜਿਹੜੀ ਜ਼ਿੰਮੇਵਾਰੀ ਅਪੋਸਟਲ ਦੀ ਵੱਲੋਂ aur ਸਮੂਚੇ ਮਸੀਹੀ ਸਮਾਜ ਵੱਲੋਂ ਮੈਨੂੰ ਦਿੱਤੀ ਗਈ ਹੈ ਮੈਂ ਬੜੀ ਨਿਮਰਤਾ ਸਹਿਤ ਬੜੀ ਨੀਵੇਂ ਹੋ ਕੇ ਆਪਣੇ ਸਮਾਜ ਦੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਰਹੂੰਗਾ ਔਰ ਬਿਨਾ ਕਿਸੇ ਪੇਹਤ ਪਾਵਤੋ ਬਿਨਾ ਕਿਸੇ ਵਿਤ ਕਰੇ ਤੋ ਬਿਨਾ ਕਿਸੇ ਕਿਸੇ ਦੇ ਵਿਰੋਧ ਤੋਂ ਵੈਰ ਤੋਂ ਰਹਿਤ ਰਹਿ ਕੇ ਪ੍ਰਭੂ ਦੀ ਹਜ਼ੂਰੀ ਨੂੰ ਯਾਦ ਕਰਕੇ ਬੜੀ ਨਮਰਤਾ ਦੇ ਨਾਲ ਇੱਕ ਚੌਕੀਦਾਰ ਦੀ ਵਾਂਗੂ ਆਪਣੇ ਮਸੀਹ ਸਮਾਜ ਦੀ ਸੇਵਾ ਦੇ ਵਿੱਚ ਹਮੇਸ਼ਾ ਤਤਪਰ ਰਹੂੰਗਾ ਤੁਹਾਨੂੰ ਹਾਜ਼ਰ ਮਿਲੂੰਗਾ ਔਰ ਬੇਨਤੀ ਹੈ ਕਿ ਸਾਨੂੰ ਸਾਰੇ ਮਸੀਹ ਸਮਾਜ ਦੀ ਅਲੱਗ-ਅਲੱਗ ਡਿਨੋਮੀਨੇਸ਼ਨਸ ਦੀ ਅਲੱਗ-ਅਲੱਗ ਜਥੇਬੰਦੀਆਂ ਦੀ ਸਾਨੂੰ ਸਾਰਿਆਂ ਦੀ ਮਦਦ ਦੀ ਲੋੜ ਹੈ ਅਸੀਂ ਅੱਜ ਸ਼ੁਰੂਆਤ ਜਿਹੜੀ ਪ੍ਰਭੂ ਦੇ ਨਾਮ ਦੇ ਨਾਲ ਕੀਤੀ ਹੈ ਪ੍ਰਭੂ ਦੇ ਭਵਨ ਦੇ ਵਿੱਚ ਇੱਥੇ ਅਸੀਂ ਡਿਸਟ੍ਰਿਕਟ ਵਾਈਜ਼ ਸਟੇਟ ਵਾਈਜ਼ ਨੈਸ਼ਨਲ ਵਾਈਜ਼ ਪੂਰੇ ਵਰਲਡ ਵਾਈਡ ਜਿਹੜੀ ਆਪਣੇ ਸਮਾਜ ਵਾਸਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਵਾਂਗੇ ਔਰ ਤੁਹਾਨੂੰ ਹਾਜ਼ਰ ਤੇ ਤਾਜ਼ਾ ਤਰੀ ਨਜ਼ਰ ਆਵਾਂਗੇ ਮੈਂ ਤੁਹਾਨੂੰ ਪਹਿਲੇ ਬੇਨਤੀ ਕੀਤੀ ਕਿ ਜਿੱਦਾਂ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਫਸਲ ਦੇ ਬਾਤ ਹੈ ਲੇਕਿਨ ਵਾਢੇ ਘਟਨੇ ਠੀਕ ਹੈ ਜਿਹੜੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਕੰਮ ਕਰ ਰਹੀਆਂ ਨੇ ਉਹ ਠੀਕ ਕੰਮ ਕਰ ਰਹੀਆਂ ਨੇ ਲੇਕਿਨ ਜਿੱਤੇ ਜਿੱਤੇ ਕਿਤੇ ਸਾਨੂੰ ਸਾਰਿਆਂ ਨੂੰ ਮਹਿਸੂਸ ਹੋਇਆ ਕਿ ਹੋਰ ਵੀ ਸ਼ਕਤੀਸ਼ਾਲੀ ਹੋ ਕੇ ਹੋਰ ਵੀ ਇਕੱਠੇ ਹੋ ਕੇ ਆਪਾਂ ਨੂੰ ਸਮਾਜਿਕ ਦਾ ਜਿਹੜਾ ਕੰਮ ਕਰਨਾ ਉਹ ਜ਼ਰੂਰਤ ਹੈ ਇਸ ਕਰਕੇ ਇਸ ਚੀਜ਼ ਦੀ ਜਿਹੜੀ ਜਿਹੜੀ ਜ਼ਰੂਰਤ ਮਹਿਸੂਸ ਹੋਈ ਤੇ ਤਾਂ ਕਰਕੇ ਇਸ ਕਰਕੇ ਜਿਹੜੀ ਆ ਪ੍ਰਭੂ ਦੇ ਲੋਕਾਂ ਦੇ ਨਾਲ ਮਿਲ ਕੇ ਆਪਣੇ ਸਮਾਜ ਦੇ ਨਾਲ ਮਿਲ ਕੇ ਇਸ ਕਮੇਟੀ ਦਾ ਗਠਨ ਕੀਤਾ ਦੇਖੋ ਹਰੇਕ ਸਮਾਜ ਦੇ ਅੰਦਰ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਕੰਮ ਕਰਦੀਆਂ ਨੇ ਚਾਹੇ ਉਹ ਸਿੱਖ ਸਮਾਜ ਹੈ ਹਿੰਦੂ ਸਮਾਜ ਹੈ ਮੁਸਲਿਮ ਸਮਾਜ ਹੈ ਮਸੀਹ ਸਮਾਜ ਹੈ ਮਕਸਦ ਸਾਰਿਆਂ ਦੇ ਇੱਕੋ ਹੀ ਹੁੰਦਾ ਹੈ ਕਿ ਆਪਣੇ ਆਪਣੇ ਜਿਹੜੇ ਆ ਧਰਮ ਦੀ ਰੱਖਿਆ ਕਰਨੀ ਆਪਣੇ ਧਰਮ 'ਚ ਪੱਕੇ ਰਹਿਣਾ ਦੂਜੇ ਧਰਮ ਦਾ ਸਤਕਾਰ ਕਰਨਾ ਔਰ ਇਕਤਾ ਦੇ ਵਿੱਚ ਹੀ ਬਲ ਹੈ ਇਸੇ ਚੀਜ਼ ਨੂੰ ਸਾਰੀਆਂ ਜਿਹੜੀਆਂ ਕਮਿਊਨਿਟੀਜ਼ ਚੱਲਦੀਆਂ ਨੇ ਸੋ ਅਸੀਂ ਵੀ ਜਈ ਦੇ ਨੇ ਚਾਹਾਂਗੇ ਕਿ ਜਿੱਥੇ-ਜਿੱਥੇ ਵੀ ਆਪਣੇ ਸਮਾਜ ਦੇ ਨਾਲ ਵਫਾਦਾਰੀ ਦੇ ਨਾਲ ਤੁਸੀਂ ਨਿਭ ਸਕਦੇ ਹੋ ਜ਼ਰੂਰ ਨਿਭੋ ਔਰ ਸਾਰਿਆਂ ਨੂੰ ਕਿਸੇ ਦਾ ਕੋਈ ਹੰਕਾਰ ਨਹੀਂ ਕਿਸੇ ਨੂੰ ਕੋਈ ਕਿਸੇ ਤਰੀਕੇ ਦੀ ਕੋਈ ਆਕੜ ਵਾਲਾ ਕੰਮ ਨਹੀਂ ਹੈ ਬਲਕਿ ਨਮਰਤਾ ਦੇ ਨਾਲ ਕਿਉਂਕਿ ਸਾਡਾ ਭਾਈਚਾਰਾ ਪਾਤ ਗਰੀਬੀ ਰੇਖਾ ਤੋਂ نیچے ਰਹਿ ਰਿਹਾ ਹੈ ਇਸ ਕਰਕੇ ਸਾਨੂੰ ਅੱਜ ਲੋੜ ਹੈ ਕਿ ਜੜੀ ਫੋਕੀ ਤੇ ਝੂਠੀ ਸ਼ਾਨੋ ਸ਼ੌਕਤ ਇਹਨੂੰ ਪਿੱਛੇ ਛੱਡਦੇ ਹੋਏ ਬੜੀ ਨਮਰਤਾ ਦੇ ਨਾਲ ਬੜੀ ਹਲੇਮੀ ਦੇ ਨਾਲ ਬੜੀ ਇੱਕ ਸਾਦਗੀ ਦੇ ਨਾਲ ਜਿਹੜੀ ਆਪਣੇ ਸਮਾਜ ਦੀ ਸੇਵਾ ਕਰਨ ਦੀ ਲੋੜ ਹੈ ਇਹੀ ਅੱਜ ਦਾ ਸਾਡਾ ਜਿਹੜਾ ਮੁੱਖ ਮਕਸਦ ਹੈ। ਕ੍ਰਿਸਚੀਅਨ ਭਾਈਚਾਰੇ ਨੇ ਕਿਤੇ ਵੀ ਕੋਈ ਹੁੰਦਾ ਹੈ ਵਰਨਾ ਪ੍ਰਦਰਸ਼ਨ ਕਰਨਾ ਜਾਂ ਪ੍ਰਚਾਰ ਨੂੰ ਰੋਕਣਾ ਜਾਂ ਪੀਲ ਕਾਦਾ ਕੰਮ ਹੁੰਦਾ ਉਹਦਾ ਕੰਮ ਨਹੀਂ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ ਉਹਨਾਂ ਨੇ ਕਿਹਾ ਮੈਂ ਸੰਵਿਧਾਨ ਤੇ ਲਿਖ ਦਿੱਤਾ ਹੈ ਪਰ ਇਹ ਨਿਰਭਰ ਕਰੂਗਾ ਮੌਕੇ ਦੇ ਹਾਕਮਾਂ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਉਹਨੂੰ ਜਿਹੜਾ ਆ ਪ੍ਰੈਜ਼ੈਂਟ ਕਰਦੇ ਨੇ ਸੋ ਅਸੀਂ ਅਸੀਂ ਜਿਹੜੇ ਆ ਮੌਕੇ ਦੇ ਹਾਕਮ ਨੇ ਜਿਹੜਾ ਪ੍ਰਸ਼ਾਸਨ ਹੈਗਾ ਆ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਨੂੰ ਅਗਰ ਅਗਰ ਨਿਆ ਤੁਸੀਂ ਸਿੰਪਲ ਤਰੀਕੇ ਨਾਲ ਵੀ ਨਿਆ ਦੇਂਦੇ ਰਹੋਗੇ ਜੋ ਸਾਡਾ ਹੱਕ ਬਣਦਾ ਜਿੱਥੇ ਸਾਡੇ ਨਾਲ ਧੱਕੇਸ਼ਾਹੀ ਹੁੰਦੀ ਹੈ ਤੁਸੀਂ ਸਾਨੂੰ ਉਹਦਾ ਨਿਆ ਦੇ ਦਿਓ ਤਾਂ ਕਿ ਸਾਨੂੰ ਧਰਨੇ ਪਰਦਰਸ਼ਨ ਨਹੀਂ ਕਰਨੇ ਪੈਣ ਔਰ ਸਾਡੇ ਪੰਜਾਬ ਦੀ ਸਾਡੇ ਪਿਆਰੇ ਭਾਰਤ ਦੀ ਸ਼ਾਂਤੀ એની જે ભાઈચારક સાંજ બની રહે